ਚੰਡੀਗੜ੍ਹ 에어ਪੋਰਟ ਤੇ ਪਾਜਪਾ ਨੇਤਰੀ ਅਤੇ ਫਿਲਮ ਐਕਟਰ ਕੰਗਰ ਨੌਤ ਦੇ ਥੱਪੜ ਮਾਰਨ ਵਾਲੀ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਦੇ ਪੇਕੇ ਘਰ ਪਹੁੰਚੀਆਂ ਕਿਸਾਨ ਜੁੱਥੇ ਬੰਦੀਆਂ ਦੱਸਦੇ ਇਹ ਪਰਿਵਾਰ ਨਾਲ ਡੱਟ ਕੇ ਖੜਨ ਦਾ ਵੀ ਕੀਤਾ ਐਲਾਨ ਤੇ ਕਿਹਾ ਕੁਲਵਿੰਦਰ ਕੌਰ ਤੇ ਵਦੀ ਕੀ ਨਹੀਂ ਕਰਾਂਗੇ برداشت ਹੋਵੇ ਨਿਰਪੱਖ ਜਾਂਚ ਨਹੀਂ ਕਰਾਂਗੇ ਨਹੀਂ ਤਾਂ ਫਿਰ ਜੜਾ ਹੈ ਉਹ ਸੰਘਰਸ਼ ਵੀ ਕਰਾਂਗੇ ਦੱਸ દઈએ ਚੰਡੀਗੜ੍ਹ ਹਵਾਈ ਅੱਡੇ ਦੇ ਅੰਦਰ ਭਾਜਪਾ ਨੇத்ਰੀ ਅਤੇ اداکارਾ ਕੰਗਨਾਰ ਨੌਥ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਦੇ ਵਿਕੇਕਾਰ ਅੱਜ ਵਕ-ਵਕ ਜਿੱਥੇ ਬੰਦੀਆਂ ਪਹੁੰਚੀਆਂ ਅਤੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਅਤੇ ਪਰ ਉਸ ਦਾ ਦਵਾਇਆ ਗਿਆ ਕਿ ਜਥੇਬੰਦੀਆਂ ਹਰ ਸਮੇਂ ਕੁਲਵਿੰਦਰ ਕੌਰ ਦੇ ਨਾਲ ਜਿਹੜਾ ਹੈ ਉਹ ਖੜੀਆਂ ਰਹਿਣਗੀਆਂ ਅਤੇ ਉਸ ਦੇ ਨਾਲ ਕਿਸੇ ਵੀ ਕਿਸਮ ਦੀ ਵਿਧੀਕੀ ਜਿਹੜੀ ਹੈ ਉਹ ਨਹੀਂ ਹੋਣ ਦੇਣਗੀਆਂ ਇਸ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਨਿਰਪੱਖ ਜਾਂਚ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇ ਤਾਂ ਜੋ ਜਿਹੜਾ ਪੂਰਾ ਮਾਮਲਾ ਹੈ ਉਹ ਸਾਹਮਣੇ ਆ ਸਕੇ ਲੋਕਾਂ ਦੇ ਲੋਕਾਂ ਨੂੰ ਸੱਚਾਈ ਦਾ ਜੜਾ ਹੈ ਉਹ ਪਤਾ ਚੱਲ ਸਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਅੱਜ ਸ਼ੇਰ ਸਿੰਘ ਦੇ ਪਰਿਵਾਰ ਵਿੱਚ ਭੈਣ ਕੁਲਵਿੰਦਰ ਕੌਰ ਦੇ ਪਰਿਵਾਰ ਵਿੱਚ ਇਕੱਠੇ ਹੋਏ ਆ ਕਿਉਂਕਿ ਕੱਲ ਜੋ 3 ਵਜੇ ਦੇ ਕਰੀਬ ਮੁਹਾਲੀ 에ਰਪੋਰਟ ਤੇ ਵਾਪਰਿਆ ਉਹਦੇ ਵਿੱਚ ਇੱਕ ਵਾਰ ਫੇਰ ਬੀਬੀ ਕੰਗਣਾ ਰਣੌਤ ਦਾ ਡਰਾਮਾ ਜਿਹੜਾ ਉਹ ਸਾਹਮਣੇ ਆ ਜਾਵਾ ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਅਮਾਨਦਾਰੀ ਨਾਲ ਨਿਭਾ ਰਹੀ ਆ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ ਜਿੱਥੇ ਉਹਨੇ ਲੋਰੀਆਂ ਲਈਆਂ ਜਿਹੜੀਆਂ ਚਾਚਿਆਂ ਤਾਵਾਂ ਦੇ ਵਿੱਚ ਉਹ ਵੱਡੀ ਹੋਈ ਆ ਉਹਨਾਂ ਦੇ ਵਿੱਚੋਂ ਪੰਜ ਫੌਜ ਦੇ ਵਿੱਚ ਰਹਿ ਜਿਨ੍ਹਾਂ ਨੇ ਸਰਦਾਂ ਦੇ ਰਾਕੀਆਂ ਕੀਤੀਆਂ ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ 62 ਵਾਲੀ 65 ਵਾਲੀ 71 ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾ ਉਹਨਾਂ ਪਰਿਵਾਰਾਂ ਦੇ ਵਿੱਚ ਉਹ ਬੇਟੀ ਸਿਕਿਉਰਿਟੀ ਦੇ ਜੇ ਲਾਇਆ ਉਹਨੂੰ ਸਰਕਾਰ ਨੇ ਉਹਦੀ ਮਤਲਬ ਫੋਰਸ ਨੇ ਤੇ ਉਹ ਸਿਕਿਉਰਿਟੀ ਪਰਪਸ ਨੂੰ ਮੁੱਖ ਰੱਖਦੇ ਹੋਏ ਉਹਨੇ ਕੰਗਣਾ ਰੌਧ ਜੀ ਨੂੰ ਕਿਹਾ ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਟ੍ਰੇ ਦੇ ਵਿੱਚ ਰੱਖ ਦਿਓ ਮੈਂ ਸਿਕੰਦਰ ਵਜ ਦੀ ਕੱਢਣਾ ਵਾ ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ ਵੀ ਵੀਡੀਓ ਜਿਹੜੀਆਂ ਉਹ ਦੱਸ ਰਹੀਆਂ ਵਾ ਪਰ ਉਹਦੇ ਤੇ ਇੱਕ ਹੋਰ ਖਾਲਸਤਾਨੀ ਦਾ ਟੈਗ ਲਾਉਣਾ ਉਹ ਆਪਣੀ ਪਿਛਲੀ ਸੋਚ ਸਮ ਦੇ ਵਿੱਚੋਂ ਵੀ ਬੀਬੀ ਨੇ ਜਿਹੜਾ ਉਹ ਲਾਇਆ ਵਾ ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ ਉਹ ਵੀ ਸਾਨੂੰ ਆਤਵਾਦੀ ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ ਤੇ ਬੀਬੀ ਨੂੰ ਇੱਕ ਕਨਸੀਅਰ ਦਿਨੇ ਆ ਕਿ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਜਰ ਜਾਂਦੇ ਆ ਪਰ ਹੁਣ ਤੂੰ ਐਮਪੀ ਐ ਇੱਕ ਮੰਡੀ ਤੋਂ ਚੁਣਿਆ ਹੋਇਆ ਨਮਾਇੰਦਾ ਵਾ ਜਿਨੇ ਲੋਕਾਂ ਦੀ ਆਵਾਜ਼ ਲੋਕ ਸਭਾ ਵਿੱਚ ਰੱਖਣੀ ਆ ਤੇਰੇ ਵੱਲੋਂ ਆ ਜਿਹੜੇ ਟੈਗ ਲੱਗਣਗੇ ਤੇ ਇਹਦੇ ਨਾਲ ਦੇਸ਼ ਦੇ ਵਿੱਚ ਅਖੰਡਤਾ ਜਿਹੜੀ ਆਊਗੀ ਦੇਸ਼ ਇੱਕ ਵਾ ਭਾਰਤ ਇੱਕ ਵਾ ਇੱਥੇ ਹਰੇਕ ਕਮਿਊਨਿਟੀ ਜਿਹੜੀ ਆ ਉਹ ਬਰਾਬਰ ਵਾ ਔਰ ਹਰੇਕ ਕਮਿਊਨਿਟੀ ਨੂੰ ਆਪਣੀ ਗੱਲ ਕਰਨ ਦਾ ਹੱਕ ਵਾ ਤੇਰਾ ਹੱਕ ਬੰਦਾ ਸੀ ਸਿਕਿਉਰਿਟੀ ਨੂੰ ਮੁੱਖ ਰੱਖਦੇ ਆਇਆ ਤੂੰ ਉਸ ਬੀਬੀ ਕੁਲਵਿੰਦਰ ਦੀ ਭੈਣ ਦੀ ਗੱਲ ਮੰਨਦੀਓ ਇਹ ਕਦੀ ਵੀ ਆ ਗੱਲ ਨਾ ਬਣਦੀ ਹੁਣ ਤੇਰੇ ਗੱਲ ਨਾ ਮੰਨ ਕਰਕੇ ਜੋ ਕੁਝ ਵਾਪਰਿਆ ਵਾ ਇਹਦੇ ਤੇ ਤੈਨੂੰ ਇੱਕ ਸਭ ਕੋ ਆ ਵੀ ਆਪਣੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦਾਵਲੀ ਸਹੀ ਕਰ ਤੇ ਜੋ ਬੀਬੀ ਕੁਲਵਿੰਦਰ ਕੌਰ ਨੂੰ ਮੀਡੀਆ ਨਹੀਂ ਪਤਾ ਲੱਗ ਰਿਹਾ ਵੀ ਸਸਪੈਂਡ ਕੀਤਾ ਜਾਂ ਪਰਚਾ ਹੋ ਰਿਹਾ ਵਾ ਇਹਦੇ ਤੇ ਸਰਕਾਰ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਵਾ ਕਿ ਕੀ ਉਹ ਆਪਣੀ ਸਿਕਿਉਰਿਟੀ ਨੂੰ ਮੁੱਖ ਨਾ ਰੱਖਦੀ ਕੋਈ ਵੱਡਾ ਆਦਮੀ ਜਿਹੜਾ ਉਹ ਬਿਨ ਬਗੈਰ ਸਿਕਿਉਰਿਟੀ ਤੋਂ ਲੰਘ ਸਕਦਾ ਵਾ ਜੇ ਉਹ ਵੱਡੇ ਆਦਮੀ ਦੀ ਨੀਤ ਫੁੱਟ ਜੇ ਤੇ ਸਾਰਾ ਦੇਸ਼ ਹੀ ਖਤਮ ਕਰ ਦੇਵੇ ਇੱਕ ਨਾਜ਼ਿਕ ਜਗਾਵਾ 에ਰਪੋਰਟ ਉਹਦੇ ਵਿੱਚ ਮਤਲਬ ਕੋਈ ਕਰ ਜਵੇ ਤੇ ਉਹਦੇ ਦੀ ਜ਼ਿੰਮੇਵਾਰ ਕੌਣ ਹੋਊਗਾ ਸਗੋ ਮੈਂ ਕਹਿਣਾ ਵਾਂ ਵੀ ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਜੋ ਕੰਮ ਕਰਦੇ ਆ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਿਆ ਇਸ ਦੇਸ਼ ਦੇ ਵਿੱਚ ਕੋਈ ਐਮਪੀ ਕੋ ਐਮਐਲਏ ਵੱਡਾ ਨਹੀਂ ਪਹਿਲਾ ਦੇਸ਼ ਲਈ ਸਿਕਿਉਰਿਟੀ ਦੇਸ਼ ਵੱਡਾ ਵਾ ਲੋਕ ਵੱਡੇ ਆ ਐਮਪੀ ਐਮਐਲਏ ਕੋਈ ਵੱਡਾ ਨਹੀਂਗਾ ਜੇ ਕਿਤੇ ਪ੍ਰਧਾਨ ਮੰਤਰੀ ਜਿਹਦੇ ਦੇ ਕੰਮ ਕਰ ਲੈਣ ਤੇ ਉਹ ਵਿਸ਼ਵਗੁਰੂ ਬਣਨ ਜਾ ਰਹੇ ਆ ਉਹਨਾਂ ਨੂੰ ਵਾਕਿਆ ਹੀ ਲੋਕ ਵਿਸ਼ੂ ਗਰੂ ਸਮਝਣਗੇ ਕਿ ਇੱਕ ਸਿਕਿਉਰਿਟੀ ਕਰਮਚਾਰੀ ਦੇ ਨਾਲ ਦੇਖਦਾ ਪ੍ਰਧਾਨ ਮੰਤਰੀ ਖੜੋ ਗਿਆ ਪਰ ਐਮਪੀ ਨੇ ਡਰਾਮੇਬਾਜ਼ੀ ਕਰਦੇ ਆ ਸੋਂ ਤੋਂ ਪਹਿਲਾਂ ਵੱਡਾ ਉਹਦਾ ਪਾਉਣ ਵਾਸਤੇ ਜੋ ਰਟੰਕੀ ਕੀਤੀ ਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਖੇਦੀ ਕਰਦੇ ਆ ਤੇ ਅੱਜ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਪੰਜਾਬ ਦੋਵੇਂ ਫੋਰਮ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਪੂਰਾ ਡਟ ਕੇ ਨਾਲ ਖੜੋਤੀਆਂ ਵਾ ਜਿਸ ਤਰ੍ਹਾਂ ਵੀ ਮਤਲਬ ਉਧਰੋਂ ਆਵਾਜ਼ ਆਊਗੀ ਉਸੇ ਤਰੀਕੇ ਦੇ ਨਾਲ ਅਗਲਾ ਅੰਦੋਲਨ ਵੀ ਜਿਹੜਾ ਉਹ ਅਰੰਭਿਆ ਜਾਊਗਾ ਬੀਬੀ ਨੂੰ ਕੁਲਵਿੰਦਰ ਕੌਰ ਨੂੰ ਉਹਦੇ ਅਉਦੇ ਤੇ ਮਾਣ ਸਨਮਾਨ ਨਾ ਬਹਾਲ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ ਚਟਾਨ ਵਾਂਗ ਪ੍ਰਵਾਹ ਦੇ ਨਾਲ ਖੜੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬਾ ਪ੍ਰਧਾਨ ਬੀਕੇਯੂ ਬਹਿਰਮ ਦੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਅੱਜ ਅਸੀਂ ਪਹੁੰਚੇ ਆ ਭੈਣ ਕੁਲਵਿੰਦਰ ਕੌਰ ਦੇ ਘਰੇ ਮਹੀਵਾਲ ਸਰਦਾਰ ਸ਼ੇਰ ਸਿੰਘ ਉਹਦੇ ਪਿਤਾ ਜੀ ਮਾਤਾ ਜੀ ਦੇ ਘਰੇ ਜੋ ਕੱਲ ਏਅਰਪੋਰਟ ਚੰਡੀਗੜ੍ਹ ਦੇ ਉੱਪਰ ਜਿਹੜੀ ਕੰਗੜਾ ਰਣੋਤ ਡਰਾਮੇਬਾਜ਼ ਐਕਟਰ ਉਸ ਨੂੰ ਹਿਮਾਚਲ ਦੀ ਮੰਡੀ ਤੋਂ ਲੋਕਾਂ ਨੇ ਜਿਤਾ ਕੇ ਤੇ ਭੇਜਿਆ ਉਸ ਤੋਂ ਇਲਾਵਾ ਕੀ ਹੋਇਆ ਵੀ ਜਦੋਂ ਕੱਲ ਏਅਰਪੋਰਟ ਤੋਂ ਉਹ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਜਿਹੜੀ ਭੈਣ ਗੁਰਿੰਦਰ ਕੌਰ ਡਿਊਟੀ ਦੇ ਦੌਰਾਨ ਜਦੋਂ ਉਹਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਪਰਸ ਤੇ ਆਪਣਾ ਮੋਬਾਈਲ ਜਿਹੜਾ ਟ੍ਰੇ ਵਿੱਚ ਰੱਖ ਰਿਓ ਸਕੈਨ ਕਰਨਾ ਹੈਗਾ ਉਸ ਸਮੇਂ ਦੇ ਉੱਪਰ ਕੀ ਤਲਖੀ ਉਹਨਾਂ ਦੇ ਆਪਸ ਵਿੱਚ ਹੁੰਦੀ ਆ ਔਰ ਕੀ ਨਹੀਂ ਹੁੰਦਾ ਇਹ ਜੇ ਵੀਡੀਓ ਸਾਹਮਣੇ ਸਾਰੀ ਉੱਬਰ ਕੇ ਨਹੀਂ ਆਈ ਅਸੀਂ ਤਾਂ ਕਹਾਂਗੇ ਵੀ ਇਹਦੇ ਉੱਪਰ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਜਿਹੜੀ ਉਹਦੇ ਉੱਪਰ ਕੋਈ ਐਫ ਆਈ ਆਰ ਦੀ ਗੱਲ ਚੱਲੀ ਜਾ ਰਹੀ ਆ ਜਾਂ ਉਹਦਾ ਜਿਹੜਾ ਨੌਕਰੀ ਤੋਂ ਉਹਨੂੰ ਬਰਖਾਸਤ ਕਰ ਦਿੱਤਾ ਗਿਆ ਅਸੀਂ ਪੂਰੀਆਂ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਸਮੂਹ ਆਗੂ ਸਹਿਮਾਨ ਔਰ ਐਸ ਕੇ ਐਮ ਨਾਨ ਪੋਲਿਟিক্যাল ਦੇ ਸਮੂਹ ਆਗੂ ਸਹਿਮਾਨ ਜਿਹੜੇ ਸ਼ੰਭੂ ਤੇ ਖਨੋਰੀ ਬਾਰਡਰ ਤੇ ਬੈਠੇ ਹੋਏ ਆ ਅਸੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਆ ਵੀ ਉਸ ਭੈਣ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ ਪਹਿਲਾਂ ਸਾਰਾ ਕੁਝ ਨੁਕਵਾਰੀ ਕੀਤੀ ਜਾਵੇ ਔਰ ਉਹਦਾ ਜਿਹੜਾ ਨੌਕਰੀ ਜਾਂਉਂਦੇ ਤੋਂ ਉਹਨੂੰ ਬਹਾਲ ਕੀਤਾ ਜਾਵੇ ਜੇਕਰ ਸਰਕਾਰ ਨੇ ਇਹ ਕਦਮ ਨਾ ਚੁੱਕਿਆ ਉਹਨੂੰ ਬਹਾਲ ਨਾ ਕੀਤਾ ਜਾਂ ਉਹਦੇ ਐਫਆਰ ਨੂੰ ਆਪਣਾ ਰੱਦ ਨਾ ਕੀਤਾ ਤੇ ਅਸੀਂ ਵੱਡਾ ਕਸ਼ਮ ਲਾਵਾਂਗੇ ਜ ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਤੰਗਣਾ ਰਣੌਤ ਲੋਕਾਂ ਦਾ ਲਾਈਵ ਹੋ ਕੇ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਉਗਰਵਾਦ ਹੈ ਪੰਜਾਬ ਵਿੱਚ ਅਨਕਰਵਾਦ ਹੈ ਇਹ ਨੂੰ ਕਿਵੇਂ ਦੇਖੋ ਅਸੀਂ ਕੋਈ ਤੰਗਣਾ ਰਣੌਤ ਫਿਰ ਹੁਣ ਇੱਕ ਐਮਪੀ ਬਣ ਕੇ ਜ਼ਿੰਮੇਵਾਰ ਹੋ ਕੇ ਗਲਤ ਬੋਲ ਰਹੀ ਹੈ ਪੰਜਾਬ ਦੇ ਵਿੱਚ ਨਾ ਕੋਈ ਉਗਰਵਾਦ ਹੈ ਨਾ ਕੋਈ ਗੁੰਡਾਗਰਦੀ ਹੈ ਇੱਦਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਤਾਂ ਉਹ ਲੋਕ ਆ ਜਿਹੜੇ ਅਨਾਜ ਪੈਦਾ ਕਰਕੇ ਕੇਂਦਰੀ ਪੂਲ ਵਿੱਚ ਪਾਉਂਦੇ ਆ ਔਰ ਇਸੇ ਹੀ ਕਣਕ ਦੀ ਰੋਟੀ ਕੰਗਨਾਰ ਨੌਤ ਖਾਂਦੀ ਆ ਜਿਹੜੀ ਸਾਡੇ ਖੇਤਾਂ ਵਿੱਚੋਂ ਤਿਆਰ ਹੋ ਕੇ ਜਾਂਦੀ ਆ ਕਿ ਅਸੀਂ ਅਤਵਾਦੀ ਹੋ ਗਏ ਉਹ ਜੋ ਅਸੀਂ ਅਸੀਂ ਤਾਂ ਵੇਖੋ ਦੇਸ਼ ਦੇ ਉਹ ਲੋਕ ਆ ਉਹ ਸਿੱਖ ਕੌਮ ਦੇ ਸਾਰੇ ਲੋਕ ਭਰਾ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਦੌਰਾਨ ਧੀਆਂ ਪੜਨ ਦੀਆਂ ਇੱਜ਼ਤਾਂ ਬਚਾਈਆਂ ਨੇ ਅੱਜ ਸਾਨੂੰ ਇਹ ਗੱਲ ਕਹਿਣਾ ਇਹ ਬੜੀ ਵੱਡੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਆ ਤੇ ਇਹ ਕਦੀ ਵਾਸਤੇ ਦੇਸ਼ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਵੇ ਵਿੰਦਰ ਕੌਰ ਦੀ ਵੀਡੀਓ ਇੱਕ ਵਾਇਰਲ ਹੋ ਗਈ ਜਿਹਦੇ ਵਿੱਚ ਉਹ ਕਹਿ ਰਹੀ ਹੈ ਕਿ ਸ਼ੰਗਣਾ ਮਾੜੀ ਸ਼ਬਦਾਂਵਲੀ ਬੋਲਦੀ ਸੀ ਕਿ ਕਿਉਂ ਨਹੀਂ ਮਾਂ ਵੀ ਜਿਹੜੀ ਆ ਸੰਘਰਸ਼ ਵਿੱਚ ਸ਼ਾਮਲ ਹੋਣੀ ਚਾਹੀਦੀ ਸੀ ਕਿ 100 ਰੁਪਏ ਦਾ ਦਾਵਾ ਕੀਤਾ ਜਾ ਰਿਹਾ ਹੈ ਤਾਂ ਇਹ ਦੇਖੋ 2020 2021 ਦੇ ਵਿੱਚ ਜਦੋਂ ਅੰਦੋਲਨ ਦਿੱਲੀ ਦੇ ਬਾਰਡਰਾਂ ਤੇ ਚੱਲ ਰਿਹਾ ਸੀਗਾ ਦਾਸ ਵੀ ਉੱਥੇ ਸੀਗਾ ਔਰ ਕੰਗਰਣ ਰਾਉਤ ਨੇ ਬਿਆਨ ਦਿੱਤਾ ਸੀ ਵੀ ਜੜੀਆਂ ਆ ਪੰਜਾਬ ਦੀਆਂ ਬੀਬੀਆਂ ਆਉਂਦੀਆਂ ਨੇ ਇਹ ਕਿਰਾਏ ਦੇ ਉੱਪਰ ਪਾੜੇ ਤੇ 100 ਰੁਪਏ ਦੇ ਕੇ ਇੱਥੇ ਆਉਂਦੀਆਂ ਨੇ ਔਰ ਉਸ ਸਮੇਂ ਤੋਂ ਉਸ ਭੈਣ ਨੂੰ ਯਾਦ ਸੀ ਕਿਉਂਕਿ ਉਹਦੀ ਮਾਂ ਜਿਹੜੀ ਸੀਗੀ ਉੱਥੇ ਬੈਠੀ ਹੋਈ ਸੀਗੀ ਅਸੀਂ ਕਹਾ ਗਿਆ ਵੀ ਉਸ ਚੀਜ਼ ਨੂੰ ਨਾ ਯਾਦ ਕੀਤਾ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਖੜੇ ਹੋਏ ਲੋਕਾਂ ਕਿਉਂਕਿ ਕਿਸਾਨ ਅੰਦੋਲਨ ਇੱਕ ਉਹ ਅੰਦੋਲਨ ਜਿਹੜਾ ਵਿਸ਼ਵ ਪੱਧਰ ਦੇ ਉੱਪਰ ਜਿਹੜਾ ਉਹ ਉੱਭਰਿਆ ਸੀਗਾ ਤੇ ਉਹਦੀ ਉਸ ਜਿੱਤ ਪ੍ਰਾਪਤ ਕੀਤੀ ਸੀ ਕੰਗੜਾ ਰਣੌਤ ਇਸ ਕੰਮ ਤੋਂ ਬਾਝਾ ਜਾਵੇ ਉਹ ਆਪਣੀ ਟੀਆਰਪੀ ਨੂੰ ਵਧਾਉਣ ਵਾਸਤੇ ਔਰ ਇਹ ਕੰਮ ਉਹਨੇ ਕੀਤਾ ਹੈਗਾ ਤੇ ਉੱਪਰ ਜਾ ਕੇ ਵੱਡਾ ਉਹਦਾ ਲੈਣ ਵਾਸਤੇ ਕੰਮ ਕੀਤਾ ਹੈਗਾ ਤੇ ਪੰਜਾਬ ਦੇ ਲੋਕ ਇਹਨੂੰ ਕਦੀ ਵਾਸਤੇ ਬਰਦਾਸ਼ਤ ਨਹੀਂ ਕਰਾਂਗੇ ਤੋਂ ਸੈਮਸੰਗ ਵਿੱਕੀ ਜਨਪੁਰ ਸਰਪਰਾਸ ਪੰਜਾਬ ਕਿਸਾਨ ਜੋਨੇ ਬਾਕੀ ਦੇਖੋ ਜਿਹੜਾ ਕੱਲ ਦਾ ਮਸਲਾ ਭੈਣ ਕੁਲਵਿੰਦਰ ਕੌਰ ਜਿਸ ਨੇ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਨ ਦੀ ਜਿਹੜੀ ਘਟਨਾ ਬਹੁਤ ਵਾਇਰਲ ਹੋ ਰਹੀ ਹੈ ਅਸੀਂ ਉਸ ਦੇ ਸਬੰਧ ਵਿੱਚ ਅੱਜ ਭੈਣ ਦਾ ਜਿਹੜਾ ਪਿੰਡ ਹੈ ਜੀ ਮਹੀਵਾਲ ਉੱਥੇ ਆਏ ਆ ਪਰਿਵਾਰ ਨਾਲ ਮਿਲੇ ਆ ਸ਼ੇਰ ਸਿੰਘ ਮਹੀਵਾਲ ਜਿਹੜਾ ਭਰਾ ਹੈ ਕਿਸਾਨ ਵਿਦੂ ਸੰਘਰਸ਼ ਕਮੇਟੀ ਦਾ ਆਗੂ ਆ ਉਹਨੂੰ ਅਸੀਂ ਮਿਲੇ ਆ ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਤੇ ਅਸੀਂ ਸਾਡੀ ਜਿਹੜੀ ਜਥੇਬੰਦੀ ਆ ਪੰਜਾਬ ਕਿਸਾਨ ਜੋਨੇ ਬਾਕੀ ਬਿਲਕੁਲ ਪਰਿਵਾਰ ਨਾਲ ਤੇ ਭੈਣ ਨਾਲ ਡਰ ਕੇ ਖੜੀ ਆ ਦੇਖੋ ਕੰਗਨਾਰ ਨੌਟ ਨਾਲ ਜਿਹੜੀ ਘਟਨਾ ਹੋਈ ਆ ਉਹਨੇ ਪਹਿਲਾਂ ਉਸ ਭੈਣ ਨੂੰ ਅਕਸਾਇਆ ਆ ਕੌਰ ਖਾਲਸਾਨੀ ਨਾਂ ਦਾ ਟੈਗ ਲਾਇਆ ਆ ਉਸ ਤੋਂ ਬਾਅਦ ਇਹ ਤਕਰਾਰ ਹੁੰਦੀ ਆ ਕਿਉਂਕਿ ਕੰਗਨਾ ਇੱਥੇ ਨਹੀਂ ਰੁਕੀ ਜਿਹੜਾ ਉਹਨੇ ਫਿਰ ਤੋਂ ਪਤਾ ਫਿਰ ਦੁਬਾਰਾ ਖੇਡਿਆ ਆ ਜੋ ਕਲਾਕਾਰੀ ਟੀਮੀਆਂ ਚ ਨਾਟਕਾਂ ਚ ਕਰਦੀ ਆ ਉਹੀ ਕਲਾਕਾਰੀ ਹੁਣ ਉਹ ਆਪਣੇ ਜੈਲੋ ਵੀ ਜ਼ਿੰਦਗੀ ਦੇ ਵਿੱਚ ਵੀ ਕਰ ਰਹੀ ਆ ਹਾਲੇ ਕਿ ਉਹ ਐਮਪੀ ਬਣ ਗਿਆ ਉਸ ਨੂੰ ਇਸ ਤੋਂ ਗਰੇਜ ਕਰਨਾ ਚਾਹੀਦਾ ਉਹ ਕਹਿ ਰਹੀ ਆ ਵੀ ਇਹ ਖਾਲਸਾਨੀ ਆ ਪੰਜਾਬ ਦੇ ਵਿੱਚ ਜਾਂ ਉਗਰਵਾਦੀ ਆ ਫਿਰ ਦੁਬਾਰਾ ਕੈਲੋ ਵੀ ਇਕਦਮ ਫੇਰ ਉੱਠ ਚੁਕੇ ਆ ਸੋ ਅਸੀਂ ਕਹਿਣਾ ਚਾਹੁੰਦੇ ਆ ਵੀ ਜੇਕਰ ਮੋਦੀ ਸਰਕਾਰ ਦੁਆਰਾ ਬੰਦੀ ਸੱਤਾ ਵਿੱਚ ਇਹੋ ਜੀਆਂ ਜਿਹੜੀਆਂ ਬੀਬੀਆਂ ਨੂੰ ਲੱਥ ਪਾਈ ਜਾਵੇ ਤਾਂ ਸਾਨੂੰ ਆਪਣੀ ਭੈਣ ਤੇ ਬਹੁਤ ਮਾਣ ਆ ਤੇ ਅਸੀਂ ਜਥੇਬੰਦੀ ਵਾਲੇ ਪੂਰੀ ਤਰ੍ਹਾਂ ਉਹਦੇ ਨਾਲ ਖੜੇ ਆਗੇ